ਕੰਗਨਾ ਰਣੌਤ ਦੀ ਇੱਕ ਮੂਵੀ Emergency ਆਉਣ ਵਾਲੀ ਹੈ, ਉਹਦਾ ਟੀਜ਼ਰ ਜਿਹੜਾ ਉਹ ਰਿਲੀਜ਼ ਜ਼ਰੂਰ ਹੋਇਆ ਤੇ ਉਸ ਤੋਂ ਬਾਅਦ ਵਿਵਾਦ ਸ਼ੁਰੂ ਹੋ ਗਿਆ। ਦਰਅਸਲ ਇਸ ਵਿਵਾਦ ਦੇ ਵਿੱਚ ਹੁਣ ਆਵਾਜ਼ ਚੁੱਕੀ ਹੈ ਮੁਹੰਮਦ ਸਦੀਕ ਨੇ। ਦੱਸ ਦਈਏ, ਮੁਹੰਮਦ ਸਦੀਕ ਕਾਂਗਰਸ ਪਾਰਟੀ ਦੇ ਨਾਲ ਤਾਲੁਕ ਰੱਖਦੇ ਨੇ, ਫਰੀਦਕੋਟ ਤੋਂ ਐਮਪੀ ਰਹਿ ਚੁੱਕੇ ਨੇ। ਐਤਕੀ ਉਹਨਾਂ ਨੂੰ ਉਮੀਦਵਾਰ ਨਹੀਂ ਬਣਾਇਆ ਗਿਆ। ਮੁਹੰਮਦ ਸਦੀਕ ਦਰਅਸਲ ਇੱਕ ਪ੍ਰਦਰਸ਼ਨ ਦੌਰਾਨ ਜ਼ਿਕਰ ਕਰਦੇ ਨੇ ਕੰਗਨਾ ਰਣੌਤ ਦਾ, ਜਦੋਂ ਉਹਨਾਂ ਤੋਂ ਸਵਾਲ ਕੀਤਾ ਜਾਂਦਾ ਹੈ ਕਿ ਕੰਗਨਾ ਰਣੌਤ ਦੀ Emergency ਮੂਵੀ ਆਉਣ ਵਾਲੀ ਹੈ ਤੇ ਉਸ ਦਾ ਜਵਾਬ ਉਹ ਸਾਫ਼ ਇਸ ਪ੍ਰਕਾਰ ਦਿੰਦੇ ਨੇ ਕਿ ਕੰਗਨਾ ਰਣੌਤ ਨੂੰ ਉਹ ਕਲਾਕਾਰ ਜਾਂ ਫਿਰ ਆਰਟਿਸਟ ਹੀ ਨਹੀਂ ਸਮਝਦੇ। ਉਹ ਕਹਿੰਦੇ ਕਿ ਆਰਟਿਸਟ ਕਦੇ ਵੀ ਇਸ ਤਰ੍ਹਾਂ ਦੀ ਫਿਲਮ ਜਾਂ ਇਸ ਤਰ੍ਹਾਂ ਦੀ ਕਲਾ ਨਹੀਂ ਬਣਾਵੇਗਾ ਜਿਸ ਦੇ ਨਾਲ ਵਿਵਾਦ ਖੜਾ ਹੋਵੇ, ਜਿਸ ਦੇ ਨਾਲ ਦੋ ਫਿਕਰਿਆਂ ਦੇ ਵਿੱਚ ਆਪਸੀ ਦੁਸ਼ਮਣੀ ਪੈਦਾ ਹੋਵੇ, ਜਿਸ ਤੋਂ ਬਾਅਦ ਇਸ ਤਰ੍ਹਾਂ ਦੇ ਵਤੀਰੇ ਜਿਹੜੇ ਨੇ ਉਹ ਸਾਹਮਣੇ ਆਣ। ਕਦੀ ਵੀ ਕਲਾਕਾਰ ਇਸ ਤਰ੍ਹਾਂ ਨਹੀਂ ਕਰ ਸਕਦਾ। ਉਹਨਾਂ ਨੇ ਸਾਫ਼ ਕਿਹਾ ਕਿ ਮਾਹੌਲ ਖਰਾਬ ਕਰਨ ਵਾਸਤੇ ਹੀ ਇਹੋ ਜਿਹੀਆਂ ਫਿਲਮਾਂ ਬਣਾਈਆਂ ਜਾ ਰਹੀਆਂ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਤੇ ਇਲਜ਼ਾਮ ਲਗਾਇਆ ਗਿਆ ਮੁਹੰਮਦ ਸਦੀਕ ਦੇ ਵੱਲੋਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਦੇਸ਼ ਦੇ ਵਿੱਚ ਅਮਨ ਸ਼ਾਂਤੀ ਦੇ ਨਾਲ ਕੋਈ ਮਤਲਬ ਨਹੀਂ ਹੈ, ਉਹਨਾਂ ਨੂੰ ਇਸ ਦੇ ਨਾਲ ਕੋਈ ਮਤਲਬ ਨਹੀਂ ਹੈ ਕਿ ਅਮਨ ਸ਼ਾਂਤੀ ਖਰਾਬ ਹੋ ਰਹੀ ਹੈ, ਭੰਗ ਹੋ ਰਹੀ ਹੈ। ਸਿੱਧਾ ਇਲਜ਼ਾਮ ਲਾਇਆ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸਿਰਫ ਆਪਣੀ ਕੁਰਸੀ ਤੱਕ ਮਤਲਬ ਹੈ। ਔਰ ਕੰਗਨਾ ਰਣੌਤ ਨੂੰ ਲੈ ਕੇ ਵੀ ਉਹਨਾਂ ਨੇ ਸਾਫ਼ ਕਿਹਾ ਹੈ ਕਿ ਕੰਗਨਾ ਰਣੌਤ ਇੱਕ ਆਰਟਿਸਟ ਹੋ ਨਹੀਂ ਸਕਦੀ। ਸਿੱਧਾ ਇਲਜ਼ਾਮ ਲਾਇਆ ਕਿ ਹਿੰਦੁਸਤਾਨ ਦੀਆਂ ਸਾਰੀਆਂ ਸੰਸਥਾਵਾਂ ਦੇ ਵਿੱਚ RSS ਅਤੇ BJP ਦਾ ਹੋਲਡ ਹੈ। ਸਾਰੀਆਂ ਮੋਸਟਲੀ ਸੰਸਥਾਵਾਂ, ਜਿਹਦੇ ਵਿੱਚ ਸੈਂਸਰ ਬੋਰਡ ਵੀ ਉਹਨਾਂ ਨੇ ਇੱਕ ਇਹੋ ਜਿਹੀ ਸੰਸਥਾ ਦੱਸੀ ਹੈ ਜਿਸ ਦੇ ਵਿੱਚ ਕਿਹਾ ਹੈ ਕਿ RSS ਦਾ ਤੇ BJP ਦਾ ਹੋਲਡ ਹੈ, ਜਿਸ ਵਾਸਤੇ ਆਪਣੀ ਮਨਮਰਜ਼ੀ ਦੀਆਂ ਮੂਵੀਜ਼ ਬਣਾ ਰਹੇ ਨੇ। ਸਾਫ਼ ਇਲਜ਼ਾਮ ਇਹ ਲਗਾਇਆ ਗਿਆ ਹੈ ਮੁਹੰਮਦ ਸਦੀਕ ਵੱਲੋਂ। ਉਹਨਾਂ ਨੇ ਕਿਹਾ ਕਿ ਹਿੰਦੂ ਅਤੇ ਸਿੱਖਾਂ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਫਿਲਮ ਦੇ ਜ਼ਰੀਏ। ਕੰਗਨਾ ਰਣੌਤ ਬਾਰੇ ਗੱਲ ਕਰਦੇ ਹਾਂ, ਇੱਥੋਂ ਤੱਕ ਕਹਿ ਦਿੱਤਾ ਕਿ ਉਹ ਸਿਰਫ ਚਮਚਾਗਿਰੀ ਕਰਦੇ ਪਏ ਨੇ। ਐਮਪੀ ਨੇ ਕੰਗਨਾ ਰਣੌਤ। ਦੱਸ ਦਈਏ ਕਿ ਹਿਮਾਚਲ ਦੇ ਮੰਡੀ ਹਲਕੇ ਤੋਂ ਐਮਪੀ ਹੈ ਕੰਗਨਾ ਰਣੌਤ, ਜਦਕਿ ਸਾਬਕਾ ਐਮਪੀ ਮੁਹੰਮਦ ਸਦੀਕ ਆਪਣੇ ਟਾਈਮ ਦੇ ਇੱਕ ਮਕਬੂਲ ਗਾਇਕ ਰਹੇ ਨੇ, ਜਿਹੜੇ ਹੁਣ ਕੰਗਨਾ ਰਣੌਤ ਦੇ ਉੱਤੇ ਸਿੱਧੀ ਟਿੱਪਣੀ ਕਰਦੇ ਨਜ਼ਰ ਆ ਰਹੇ ਨੇ। ਮੁਹੰਮਦ ਸਦੀਕ ਨੇ ਆਵਾਜ਼ ਚੁੱਕ ਲਈ ਹੈ, ਟੀਜ਼ਰ ਆਊਟ ਹੈ ਔਰ ਟੀਜ਼ਰ ਆਊਟ ਹੋਣ ਤੋਂ ਬਾਅਦ ਹੀ ਵਿਵਾਦ ਖੜਾ ਹੋਣ ਲੱਗ ਗਿਆ। ਇੱਥੋਂ ਤੱਕ ਕਿ ਸਿੱਖ ਜਥੇਬੰਦੀਆਂ ਦੇ ਵਿੱਚ ਵਾਧੂ ਰੋਸ ਹੈ, ਕਿਉਂਕਿ ਕਥਿਤ ਤੌਰ ਤੇ ਉਸ ਮੂਵੀ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਛਵੀ ਜਿਹੜੀ ਹੈ ਉਹ ਗਲਤ ਤਰੀਕੇ ਦੇ ਨਾਲ ਪ੍ਰਦਰਸ਼ਿਤ ਕੀਤੀ ਗਈ ਹੈ। ਖੈਰ, ਆਉਂਦਾ ਸਮਾਂ ਹੋਰ ਕੀ ਕੁਝ ਲੈ ਕੇ ਆਵੇਗਾ, ਇਹ ਮੂਵੀ ਕੀ ਕੁਝ ਹੋਰ ਦਿਖਾਵੇਗੀ, ਵੇਖਣਾ ਹੋਵੇਗਾ। ਬਣੇ ਰਹੋ oneindiapunjabi ਤੇ।
Subscribe to One India channel and never miss an update.